ਦੱਸਿਆ ਜਾਂਦਾ ਕਿ ਤੁਹਾਡੇ ਪਿੰਡ ਦੇ ਵਿੱਚ ਅਮਰ ਸਿੰਘ ਚਮਕੀਲਾ ਲੱਗਿਆ ਸੀ।
ਲੱਗਿਆ ਸੀ।
ਕਿਹੜੇ ਸੰਨ ਚ?
ਸੰਨ ਤਾਂ ਯਾਦ ਨਹੀਂ, ਪਰ ਲੱਗਿਆ ਸੀ, ਵਿਆਹ ਸੀ ਮੁੰਡੇ ਦਾ। ਹਾਂਜੀ।
ਕਿੰਨਾ ਇਕੱਠ ਹੋਇਆ ਸੀ?
ਬਹੁਤ ਸੀਗਾ।
ਕਈ ਲੋਕ ਉਹਨੂੰ ਲੱਚਰਤਾ ਵਾਲਾ ਗਾਇਕ ਕਿਹਾ ਜਾਂਦਾ ਕਿ ਲੱਚਰਤਾ।
ਦੇਖੋ, ਜੋ ਲੱਚਰਤਾ ਵਾਲੇ ਉਹ ਨਹੀਂ ਚੰਗੇ ਲੱਗਦੇ ਹਰ ਇੱਕ ਨੂੰ। ਜੋ ਉਹਨੇ ਧਾਰਮਿਕ ਗੀਤ ਗਾਇਆ ਤਾ ਕਿ ਮੈਂ ਤੀਰ ਸੱਚੀ ਸਰਕਾਰ ਦਾ ਹੈ, ਬਹੁਤ ਵਧੀਆ।
ਯਾਦ ਹੈ ਉਸ ਸਮੇਂ ਜਦੋਂ ਚਮਕੀਲਾ ਲੱਗਿਆ?
ਹਾਂ, ਹਾਂ, ਪਤਾ, ਉਹ ਗੁਰਮੇਲ ਸਿੰਘ ਦੇ ਵਿਆਹ ਦੇ ਵਿੱਚ, ਵਿਆਹ 50 ਸਾਲ ਤੋਂ 2 ਸਾਲ ਉੱਪਰ ਹੀ ਹੋ ਗਏ ਹੋਣੇ।
ਕਲਕੱਤਾ ਲੱਖਾਂ ਗੱਡੀ ਕਾ ਸੀਸਾ ਭੰਨਦੇ ਤਾ ਹਮਾਰੇ ਪੰਜਾਬੀਆਂ ਨੇ। ਅੱਛਾ। ਜਦ ਉਹ ਮਰਿਆ।
ਪਹਿਲੇ ਗਾਇਕਾਂ 'ਚ ਭਾਵੇਂ ਚਮਕੀਲਾ ਭਾਵੇਂ ਹੋਰ ਸੀ, ਤੇ ਹੁਣ ਦੇ ਗਾਇਕਾਂ ਦੇ ਕਿੰਨਾ ਫਰਕ ਲੱਗਦਾ ਤੁਹਾਨੂੰ ਕਿ ਉਹ ਲੱਚਰਤਾ ਸੀ ਜਾਂ ਅੱਜ ਦੀ ਲੱਚਰਤਾ ਜ਼ਿਆਦਾ?
ਕੌਣ ਆ ਉਰੇ ਨਾ, ਮੈਂ ਦੇਖ ਲੈ ਕਿਸੀ ਹੋਣਾ। ਅੱਧੀਆਂ ਬਹੂਆਂ ਤਾਂ ਮੈਂ ਗਰਾਊਂਡ ਕੇ ਨੱਚਦੇ ਦੇਖਾਂ, ਜਿਹੜੀ ਭੰਗੜੇ ਪਾ ਰਹੀਆਂ ਉਰੇ ਨਾ, ਉਹਨਾਂ ਕੇ ਬੁੜੇ ਵੀ ਦੇਖਦੇ ਹੋਣੇ ਘਰਾਂ, ਬੁੜੀਆਂ ਵੀ ਦੇਖਦੀਆਂ ਹੋਣੀਆਂ, ਮਾਰੀ ਬਹੂ ਨੱਚ ਰਹੀ ਬਈ ਹਮੇਂ ਐ ਨੱਚਾ, ਐ ਨੱਚਾ, ਉਰੇ ਕੀ ਬਹੂਆਂ ਤੇ ਗੰਦਾ, ਹੁਣ ਤੇ ਗੰਦੇ ਆ, ਹੋਰ ਕਿਆ ਹੈ।
ਨਾਲ। ਜ਼ਿਆਦਾ ਗੰਦ ਹੈ ਮਤਲਬ। ਹਾਂ। ਚਮਕੀਲੇ ਨੂੰ ਮਰੇ ਹੋਏ ਕਈ ਸਾਲ ਹੋ ਗਏ ਤੇ ਹੁਣ ਦਿਲਜੀਤ ਦੋਸਾਂਝ ਨੇ ਜੋ ਨਵੀਂ ਮੂਵੀ ਬਣਾਈ ਹੈ, ਉਸ ਤੋਂ ਬਾਅਦ ਮੁੜ ਚਰਚਾ ਦੇ ਵਿੱਚ ਚਮਕੀਲਾ ਆ ਗਿਆ ਹੈ। ਪੰਜਾਬ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵਿਆਹਾਂ ਦੇ ਵਿੱਚ ਜਿਹੜਾ ਅਮਰ ਸਿੰਘ ਚਮਕੀਲਾ ਲੱਗਿਆ ਸੀ, ਅਖਾੜੇ ਲੱਗਦੇ ਸੀ, ਕਈ ਲੋਕ ਉਹਨਾਂ ਦੇ ਵੱਡੇ ਫੈਨ ਨੇ। ਤਾਂ ਇਸ ਨੂੰ ਲੈ ਕੇ Chandigarh ਦਾ ਇੱਕੋ ਪਿੰਡ ਜਿਸ ਦੇ ਵਿਆਹ ਦੱਸਿਆ ਜਾ ਰਿਹਾ, ਇੱਕ ਪਿੰਡ ਦੇ ਵਿਆਹ ਵਿੱਚ ਚਮਕੀਲਾ ਲੱਗਿਆ ਸੀ, ਉਸੇ ਜਗ੍ਹਾ ਦੇ ਵਿੱਚ ਪਹੁੰਚੇ ਹੋਏ ਹਾਂ। ਪਿੰਡ ਖੁੱਡਾ ਅਲੀ ਸ਼ੇਰ ਹੈ Chandigarh ਦਾ। ਤਾਂ ਹੁਣ ਇਸ ਜਗ੍ਹਾ ਧਰਮਸ਼ਾਲਾ ਦੀ ਜਗ੍ਹਾ ਦੀਵਾਨ ਹਾਲ ਬਣ ਚੁੱਕਾ ਹੈ। ਤਾਂ ਇਸ ਨੂੰ ਲੈ ਕੇ ਪਿੰਡ ਦੇ ਬਜ਼ੁਰਗ ਸਾਡੇ ਨਾਲ ਹੋਣਗੇ, ਜਿਨ੍ਹਾਂ ਨੇ ਅਮਰ ਸਿੰਘ ਚਮਕੀਲੇ ਨੂੰ ਸਮੇਂ ਦੇ ਵਿੱਚ ਵੇਖਿਆ ਸੀ, ਕਿੰਨਾ ਇਕੱਠ ਹੋਇਆ ਤੇ ਕਿਵੇਂ ਦੇ ਉਹਨਾਂ ਨੂੰ ਗਾਣੇ ਲੱਗੇ ਸੀ। ਇਸ ਨੂੰ ਲੈ ਕੇ ਪਿੰਡ ਦੇ ਬਜ਼ੁਰਗ ਇੱਕ ਸੱਥ ਦੇ ਵਿੱਚ ਬੈਠੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਹਾਂਜੀ ਭਾਈ।
ਇਹੀ ਪਿੰਡ ਹੈ ਤੁਹਾਡਾ ਖੁੱਡਾ ਅਲੀ ਸ਼ੇਰ?
ਇਹ ਪਿੰਡ ਹੈ ਜੀ।
ਅੱਛਾ, ਦੱਸਿਆ ਜਾਂਦਾ ਕਿ ਤੁਹਾਡੇ ਪਿੰਡ ਦੇ ਵਿੱਚ ਅਮਰ ਸਿੰਘ ਚਮਕੀਲਾ ਲੱਗਿਆ ਸੀ।
ਲੱਗਿਆ ਸੀ।
ਕਿਹੜੇ ਸੰਨ ਚ?
ਸੰਨ ਤਾਂ ਯਾਦ ਨਹੀਂ, ਪਰ ਲੱਗਿਆ ਸੀ, ਵਿਆਹ ਸੀ ਮੁੰਡੇ ਦਾ।
ਅੱਛਾ।
ਹਾਂਜੀ।
ਕਿੰਨਾ ਇਕੱਠ ਹੋਇਆ ਸੀ?
ਬਹੁਤ ਸੀਗਾ।
ਅੱਛਾ।
ਹਾਂਜੀ।
ਗਾਣੇ ਕਿੱਦਾਂ ਦੇ ਲੱਗਦੇ ਨੇ? ਕਈ ਲੋਕ ਕਹਿੰਦੇ ਲੱਚਰ ਦਾ ਗਾਇਕ।
ਕਈਆਂ ਨੂੰ ਚੰਗੇ ਲੱਗਦੇ, ਕਈਆਂ ਨੂੰ ਨਹੀਂ ਲੱਗਦੇ, ਆਪਣੀ ਆਪਣੀ ਚੁਆਇਸ ਹੁੰਦੀ ਬੰਦੇ ਦੀ। ਸਾਨੂੰ ਤਾਂ ਵਧੀਆ ਲੱਗੇ।
ਸਾਦਾ ਸੀ ਬੰਦਾ ਜਾਂ ਵੈਸੇ ਉਂਝ ਜਿਸ ਤਰ੍ਹਾਂ ਅੱਜ ਕੱਲ੍ਹ ਕਲਾ?
ਠੀਕ ਸੀ। ਸਾਦਾ ਸੀ, ਠੀਕ ਸੀ।
ਬਾਪੂ ਜੀ, ਤੁਸੀਂ ਵੀ ਦੇਖਿਆ?
ਹਾਂਜੀ।
ਕਿਹੜੇ ਸੰਨ ਦੀ ਗੱਲ ਕੁਛ ਯਾਦ ਹੈ?
ਸੰਨ ਤਾਂ ਨਹੀਂ ਯਾਦ ਹੈ ਜੀ। ਪਰ ਵੈਸੇ ਜਿੱਥੇ ਉਹ ਦੂਜੀ ਤਰ੍ਹਾਂ ਗੀਤ ਗਾਉਂਦਾ ਸੀ, ਧਾਰਮਿਕ ਗਾਉਂਦਾ ਸੀ, ਕਿ ਧਾਰਮਿਕ ਗੀਤ ਬੜਾ ਸੋਹਣਾ ਗਾਇਆ ਉਹਨੇ।
ਹਾਂਜੀ।
ਮੈਂ ਤੀਰ ਸੱਚੀ ਸਰਕਾਰ ਦਾ, ਬੜਾ ਸੋਹਣਾ ਵਧੀਆ ਕੀਤਾ, ਵੈਸੇ ਚੰਗਾ ਤਾ।
ਕਈ ਲੋਕ ਉਹਨੂੰ ਲੱਚਰਤਾ ਵਾਲਾ ਗਾਇਕ ਕਿਹਾ ਜਾਂਦਾ ਕਿ ਲੱਚਰਤਾ।
ਦੇਖੋ, ਜੋ ਲੱਚਰਤਾ ਵਾਲੇ ਉਹ ਨਹੀਂ ਚੰਗੇ ਲੱਗਦੇ ਹਰ ਇੱਕ ਨੂੰ। ਜੋ ਉਹਨੇ ਧਾਰਮਿਕ ਗੀਤ ਗਾਇਆ ਤਾ ਕਿ ਮੈਂ ਤੀਰ ਸੱਚੀ ਸਰਕਾਰ ਦਾ ਹੈ, ਬਹੁਤ ਵਧੀਆ ਤਾ, ਇਹ ਕਰਕੇ ਆਪਾਂ ਉਹਦੀ ਸ਼ਲਾਘਾ ਵੀ ਕਰਦੇ ਹਾਂ।
ਕਿੰਨਾ ਇਕੱਠ ਸੀ ਵਿਆਹ ਦੇ ਵਿੱਚ?
ਕਾਫੀ, ਬਹੁਤ ਜ਼ਿਆਦਾ ਇਕੱਠ ਥਾ ਪਿੰਡ ਸਾਰੇ।
ਦੂਰ ਦੂਰ ਪਿੰਡ ਤੋਂ ਆਏ ਲੋਕ।
ਦੂਰ ਤੇ ਵੀ, ਪਿੰਡ ਦੇ ਬਹੁਤ ਇਕੱਠੇ ਹੋਏ ਤੇ ਸਾਰੇ, ਸਾਰੇ ਪਿੰਡ ਦਾ ਤਕਰੀਬਨ।
ਇੱਕ ਇਹ ਵੀ ਕਿਹਾ ਜਾਂਦਾ ਕਿ ਜਿਹਨੇ ਚਮਕੀਲਾ ਸੁਣ ਲਿਆ ਕਿ ਉਹਨੇ ਹੋਰ ਕੋਈ ਕਲਾਕਾਰ ਨੂੰ ਪਸੰਦ ਹੀ ਨਹੀਂ ਆਉਂਦਾ ਤੱਕ। ਹੈ ਕਿ ਸੱਚ ਗੱਲ?
ਨਾ, ਠੀਕ ਹੈ, ਠੀਕ ਹੈ, ਠੀਕ ਹੈ।
ਤੁਸੀਂ ਵੀ ਸੁਣਿਆ?
ਹਾਂ, ਹਾਂ।
ਤੁਸੀਂ ਨਹੀਂ ਸੁਣਿਆ। ਬਾਪੂ ਜੀ, ਤੁਹਾਨੂੰ ਯਾਦ ਹੈ ਉਸ ਸਮੇਂ ਜਦੋਂ ਚਮਕੀਲਾ ਲੱਗਿਆ?
ਹਾਂ, ਹਾਂ, ਪਤਾ, ਉਹ ਗੁਰਮੇਲ ਸਿੰਘ ਦੇ ਵਿਆਹ ਦੇ ਵਿੱਚ, ਵਿਆਹ 50 ਸਾਲ ਤੋਂ 2 ਸਾਲ ਉੱਪਰ ਹੀ ਹੋ ਗਏ ਹੋਣੇ।
ਅੱਛਾ।
ਜਦੋਂ ਲੱਗਿਆ ਸੀ।
87-88 ਦੀ ਗੱਲਾਂ ਹੋਣੀਆਂ।
ਹੈਂ ਜੀ?
87-88 ਦੀਆਂ ਗੱਲਾਂ ਹੋਣੀਆਂ ਮੇਰੇ ਖਿਆਲ।
ਹਾਂਜੀ, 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 ਬਹੁਤ ਦੇਰ ਹੋ ਗਈ ਮੁੰਡੇ।
ਤੇ ਕਿੰਨਾ ਇਕੱਠ ਸੀ ਫਿਰ?
ਇਕੱਠ ਤਾਂ ਬਹੁਤ ਸਾਰਾ ਭਰਿਆ ਹੋਇਆ ਸੀ ਜੀ। ਹਾਂਜੀ।
ਕਹਿੰਦੇ ਉਸ ਟਾਈਮ ਦੇ ਵਿੱਚ ਖਾੜਕੂ ਸਿੰਘਾਂ ਨੇ ਤਾਂ ਮਾਰਤਾ ਸੀ ਕਿ ਇਹ ਲੱਚਰਤਾ ਵਾਲੇ ਗੀਤ ਗਾਉਂਦਾ ਸੀ, ਗੰਦੇ ਗਾਣੇ ਗਾਉਂਦਾ ਸੀ, ਤਾਂ ਕਰਕੇ। ਕਿਵੇਂ ਦਾ ਤੁਹਾਨੂੰ ਲੱਗਿਆ, ਤੁਹਾਡੇ ਪਿੰਡ ਚੋਂ ਲੱਗਿਆ ਸੀ?
ਆਹੋ, ਕਈ ਬਈ ਉਹਨੇ ਗਾਏ ਵੀ ਹੈ, ਕਈ ਧੀਆਂ ਭੈਣਾਂ ਨੂੰ ਵੀ ਨਹੀਂ ਦੇਖਦਾ ਸੀ ਉਹ, ਕਈ ਵਾਰੀ ਇਹੋ ਜਿਹੀ ਗੱਲ ਨਹੀਂ ਹੈ। ਕਈ ਧਾਰਮਿਕ ਵੀ ਗਾਏ, ਉਹ ਸ਼ਲਾਘਾਯੋਗ ਹੈ। ਪਰ ਜਿਹੜੇ ਲੱਚਰ ਗਾਣੇ ਹੈ, ਉਹ ਇਸ ਤਰ੍ਹਾਂ ਉਹਨੂੰ ਇੰਨੇ ਖੁੱਲ੍ਹ ਕੇ ਨਹੀਂ ਚੱਲਣਾ ਚਾਹੀਦਾ ਸੀ। ਹਾਂ, ਘੱਟ।
ਤਾਂ ਕਰਕੇ ਉਹਨਾਂ ਨੇ ਲੱਗਦਾ ਕਿ ਖਾੜਕੂ ਸਿੰਘਾਂ ਨੇ ਮਾਰਿਆ।
ਤਾਂ ਕਰਕੇ ਉਹਨਾਂ ਨੇ ਹਾਂਜੀ, ਹਾਂਜੀ।
ਤਾਂ ਅੱਜ ਕੱਲ੍ਹ ਦੇ ਗਾਇਕਾਂ ਦੇ ਜੇ ਪਹਿਲੇ ਗਾਇਕਾਂ ਦੇ ਵਿੱਚ ਕਿੰਨਾ ਫਰਕ ਲੱਗਦਾ ਤੁਹਾਨੂੰ?
ਨਹੀਂ, ਹੁਣ ਤਾਂ ਚਲੋ ਪਤਾ ਉਹਨਾਂ ਨੂੰ ਵੀ ਹਾਂ ਵੀ ਜੇ ਕੋਈ ਇਹੋ ਜਿਹੇ ਕੰਮ ਕਰੂੰਗੇ ਅਸੀਂ, ਆਪਣੇ ਆਪ ਨੂੰ ਵੀ ਬੰਦੇ ਨੂੰ ਹੁੰਦਾ ਵੀ ਜੇ ਅਸੀਂ ਗਲਤ ਕੰਮ ਕਰਾਂਗੇ ਤਾਂ ਕਿਆ ਪਤਾ ਕਿਤੇ ਨਾ ਕਿਤੇ ਸਾਨੂੰ ਰੁਕਾਵਟ ਕੋਈ ਆਊਗੀ, ਕੋਈ ਨਾ ਕੋਈ ਆਉਂਦੀ ਉਹ ਤਾਂ। ਜੇ ਅਸੀਂ ਚੰਗੇ ਕੰਮ ਕਰਾਂਗੇ ਤਾਂ ਕਦੇ ਰੁਕਾਵਟ ਨਹੀਂ ਆਉਂਦੀ। ਠੀਕ ਹੈ।
ਜਿਵੇਂ ਅੱਜ ਕੱਲ੍ਹ ਟੀਵੀ ਦੇ ਉੱਤੇ ਜਿਸ ਤਰੀਕੇ ਦਾ ਨਾਚ ਹੋ ਰਿਹਾ, ਉੱਥੇ ਆਪਾਂ ਨੂੰ ਘਰਾਂ ਦੇ ਵਿੱਚ ਬੈਠ ਕੇ ਧੀਆਂ, ਭੈਣਾਂ ਨੂੰ, ਬਹੂਆਂ ਨੂੰ ਸਭ ਨੂੰ ਦੇਖਣਾ ਪੈਂਦਾ, ਤਾਂ ਉਹ ਗੰਦਾ ਸੀ ਜਾਂ ਅੱਜ ਦਾ ਗੰਦਾ ਹੈ, ਇਹ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਅੱਜ ਦਾ ਵੀ ਗੰਦਾ ਇਹ ਜਿਹੜਾ ਧੀਆਂ ਭੈਣਾਂ ਜਿਹੜੀਆਂ ਬੈਠੀਆਂ, ਹਰੇਕ ਪਰਿਵਾਰ 'ਚ, ਸਾਰਿਆਂ ਦੇ ਪਰਿਵਾਰ ਹੈ। ਕਈ ਵਾਰ ਬਾਹਰ ਵੀ ਚਲੇ ਜਾਂਦਾ, ਘਰ ਬੱਚੇ ਵੀ ਲਾ ਲੈਂਦੇ, ਪਰ ਉਹ ਬਹੁਤ ਮਾੜੀ ਗੱਲ ਹੈ ਇਹ, ਜਿਹੜੇ ਨੰਗੇ ਨਾਚ ਕਰਦਾ ਕੋਈ ਵੀ, ਚਾਹੇ ਕੁੜੀ ਹੈ, ਚਾਹੇ ਮੁੰਡਾ, ਚਾਹੇ ਕਿਸੇ ਲੱਚਰ ਗਾਣੇ ਆ, ਇਹ ਬਹੁਤ ਮਾੜੀ ਗੱਲ ਹੈ। ਇਹੋ ਜਿਹੇ ਨਹੀਂ ਹੋਣੇ ਚਾਹੀਦੇ।
ਕਿੰਨੇ ਘੰਟੇ ਲੱਗੇ ਸੀ Chamkila ਫਿਰ ਇੱਥੇ?
ਇੱਥੇ 3 ਘੰਟੇ ਦੇ ਕਰੀਬ ਲੱਗ ਗਏ।
3 ਘੰਟੇ ਲੱਗ ਗਏ। ਕੁਝ ਪੈਸੇ ਦਾ ਪਤਾ, ਕਿੰਨੇ ਕੁ ਪੈਸੇ ਲੈ ਗਏ ਸੀ ਉਸ ਸਮੇਂ ਦੇ ਵਿੱਚ?
ਉਹੀ ਹੋਇਆ 35-50 ਹਜ਼ਾਰ ਰੁਪਈਆ ਬਸ, ਉਹ ਜੋ ਹੁਣ ਲੱਗਿਆ ਪੈਸੇ ਦਾ ਲੱਗੇ।
35-50 ਹਜ਼ਾਰ ਰੁਪਏ ਲਿਆ।
ਔਰ ਇੱਕ ਮੈਂ ਤੈਨੂੰ ਹੋਰ ਦੱਸਾਂ, ਹੁਣ ਜੇ ਮੈਂ ਕਿਹਾ ਤੇਰੀ ਗੱਲ ਅੱਗੇ ਖਬਰ ਚਲੀ ਜਾਣੀ ਹੈ ਉਹ। ਠੀਕ ਹੈ, ਕਲਕੱਤਾ ਲੱਖਾਂ ਗੱਡੀ ਕਾ ਸੀਸਾ ਭੰਨ ਦਿੱਤਾ ਹਮਾਰੇ ਪੰਜਾਬੀਆਂ ਨੇ। ਅੱਛਾ। ਜਦ ਉਹ ਮਰਿਆ ਉਰੇ।
ਉਹ ਕਿਉਂ?
ਉਹ ਕਹਾ ਮਾਰਿਆ ਕਿਉਂ ਆ ਵੀ ਧੱਕਾ ਕਰਿਆ ਉਹ ਗੂਗਲ ਵੀ ਚਮਕੀਲੇ ਮਾਰੇ ਹੀ ਡਰਾਈਵਰ ਜਿਹੜੇ ਕਲਕੱਤਾ ਬੈਠੇ, ਹਾਂ।
ਡਰਾਈਵਰਾਂ ਨੇ, ਡਰਾਈਵਰਾਂ ਨੇ।
ਲੱਖਾਂ ਡਰਾਈਵਰ ਬੈਠਾ ਉੱਥੇ ਹਮਾਰਾ।
ਹਾਂਜੀ।
ਉਹਨਾਂ ਨੇ ਜਿਹੜੀ ਗੱਡੀ ਇੱਧਰ ਦੇ ਪੰਜਾਬ ਦੇ ਜਾਏ ਦੀ, ਕਿ ਜੰਮੂ ਦੇ ਜਾਏ ਦੀ, ਹਰਿਆਣੇ ਦੇ ਜਾਏ ਦੀ, ਹਰੇਕ ਹੀ ਗੱਡੀ ਕਾ ਸੀਸੇ ਭੰਨਦੇ, ਪੱਥਰ ਮਾਰ, ਬੁਰੇ ਬੁਰੇ ਹਾਲ ਕਰਦੇ। ਕਿਉਂ ਮਾਰਿਆ ਉਹ?
ਅੱਛਾ।
ਕਾਹਦੇ ਮਾਰਿਆ ਉਹ? ਹਾਂ। ਉਹ ਮਾਰੇ ਤਾਂ ਮੈਨੂੰ ਕਿਆ ਪਤਾ ਕਿਹਨੇ ਮਾਰੇ ਲੱਗੇ ਨੇ, ਨਹੀਂ ਮਾਰਿਆ।
ਇੰਨਾ ਪਿਆਰ ਸੀ ਮੈਨੂੰ ਚਮਕੀਲੇ ਨਾਲ।
ਮਤਲਬ ਉਹਨੂੰ ਮੰਨਣਾ ਹੈ ਕਲਕੱਤੇ ਕੇ ਲੋਕ ਬਹੁਤ। ਉਹ ਟਾਈਮ ਕੀ ਗੱਲ ਦੱਸ ਰਿਹਾ ਮੈਂ।
ਪੰਜਾਬ ਦੇ?
ਮੈਂ ਉਸ ਟਾਈਮ ਮੌਕੇ ਪਰ ਦੱਸਦਾ।
ਅੱਛਾ।
ਹਾਂ।
ਤੁਸੀਂ ਡਰਾਈਵਰੀ ਕਰੀ ਹੈ?
ਹਾਂ।
ਤਾਂ ਨਹੀਂ, ਕਈ ਲੋਕ ਤਾਂ ਕਹਿੰਦੇ ਕਿ ਗੰਦੇ ਗਾਣੇ ਬਹੁਤ ਗਾਉਂਦਾ ਸੀ।
ਵੀ ਗੰਦੇ, ਬਸ ਸੁਣਿਆ ਸਾਣਿਆ ਤਾਂ ਨਹੀਂ, ਮੈਂ ਤਾਂ ਨਹੀਂ ਸੁਣਿਆ, ਪਹਿਲਾਂ ਝੂਠ ਕਹਾਂ ਵੀ ਚੰਗੇ ਗਾਇਆ ਦਾ, ਮਾੜਾ, ਮੰਦੇ ਗਾਵੇ ਦਾ। ਮੈਂ ਜਿਹੜੀ ਉੱਤੇ ਗੱਡੀਆਂ ਕੇ ਸੀਸੇ, ਲੱਖਾਂ ਗੱਡੀਆਂ ਸੀਸਾ ਭੰਨਿਆ ਉਹਨਾਂ ਬੰਦਿਆਂ ਨੇ।
ਅੱਛਾ।
ਹੁਣ ਇੱਕ ਸੀਸਾ ਭੈਣ ਚੋ ਅੱਜ ਪਵਾ ਕੇ ਦੇਖ ਕਿੱਥੇ ਪਹੁੰਚੀ ਵੀ ਹੈ ਕਹਾਣੀ। ਹੈਂ? 10 ਰੁਪਏ ਰੋਟੀ ਖਾਣੇ ਨੇ ਉਹਦੇ 20-30 ਹਜ਼ਾਰ ਰੁਪਏ ਦਾ ਸੀਸਾ ਪੈਣਾ ਇਹ। ਹੈਂ? ਲੱਖਾਂ ਗੱਡੀ ਦਾ ਸੀਸਾ ਭੰਨਿਆ ਉਹ ਤਾਂ ਕਲਕੱਤਾ ਉਸ ਟਾਈਮ 'ਚ। ਆ ਡੱਲਾ ਭੰਨਿਆ ਉਹ ਕੁਛ, ਔਰ ਭੰਨੇ ਵੀ ਡੱਲਾ ਵਾ।
ਅੱਛਾ, ਕਈ ਕਹਿੰਦੇ ਕਿ ਜਦੋਂ ਮਰਿਆ ਉਸ ਟਾਈਮ ਕਈ ਬੰਦੇ ਜਿਹੜੇ ਬਹੁਤ ਹੀ ਫੈਨ ਸੀ ਕਿ ਉਹਨਾਂ ਨੇ ਰੋਟੀ ਰੂਟੀ ਵੀ ਨਹੀਂ ਖਾਈ ਹਫ਼ਤਾ, ਇੰਨਾ ਦੁੱਖ ਮਨਾਇਆ।
ਬਈ ਉਹਦਾ ਤਾਂ ਮੈਨੂੰ ਦੁੱਖ ਦਾ ਪਤਾ ਨਹੀਂ ਹੈ, ਪਰ ਕਲਕੱਤਾ ਦਾ ਬਹੁਤ ਬੁਰਾ ਹਾਲ ਹੋਇਆ।
ਅੱਛਾ, ਪਹਿਲੇ ਗਾਇਕਾਂ 'ਚ ਭਾਵੇਂ Chamkila ਭਾਵੇਂ ਹੋਰ ਸੀ, ਤੇ ਹੁਣ ਦੇ ਗਾਇਕਾਂ 'ਚ ਕਿੰਨਾ ਫਰਕ ਲੱਗਦਾ ਤੁਹਾਨੂੰ ਕਿ ਉਹ ਲੱਚਰਤਾ ਸੀ ਜਾਂ ਅੱਜ ਦੀ ਲੱਚਰਤਾ ਜ਼ਿਆਦਾ?
ਬਈ ਹੁਣ ਤੂੰ ਤਾਂ ਗੱਲਾਂ ਬਹੁਤੀਆਂ ਹੀ ਲੱਗ ਗਿਆ ਪੁੱਛਣ।
ਹੁਣ ਚੋਦ ਮੈਂ ਉਹਦਾ ਤਾਂ ਇਹਨਾਂ ਫੋਨ ਆਉਣਾ ਕਿਸੇ ਫੋਨ ਆਉਣਾ ਇਹਨਾਂ ਮੈਂ ਦੇਖ ਲੈ ਕਿਸੇ ਹੋਣਾ। ਅੱਧੀਆਂ ਬਹੂਆਂ ਦਾ ਮੈਂ ਗਰਾਉਂ ਕੇ ਨੱਚਦੇ ਦੇਖਾਂ ਜਿਹੜੀ ਭੰਗੜੇ ਪਾ ਰਹੀਆਂ ਉਹਦੇ ਇਹਨਾਂ ਫੋਨਾਂ ਵਾ।
ਅੱਛਾ।
ਉਹ ਉਹਨਾਂ ਕੇ ਬੁੜੇ ਵੀ ਦੇਖਦੇ ਹੋਣੇ ਘਰ, ਬੁੜੀਆਂ ਵੀ ਦੇਖਦੀ ਹੋਣੀ ਮਾਰੀ ਬਹੂ ਨੱਚ ਰਹੀ।
ਹਾਂ। ਹਾਂ।
ਉਹ ਕਿਆ ਉਰਾ ਨੱਚ ਰਹੀਆਂ, ਉਹ ਆਪ ਪਾ ਪਾ ਕੇ ਨਾ ਉਹ ਵਿੱਚ ਇਵੇਂ ਫੋਨਾਂ ਵਾ। ਫੇਰ ਆਪ ਉਹ ਅੱਗੇ ਉਹ ਕਰਾਂ ਦਿਖਾਵਾਂ ਵੀ ਹਮੇ ਐ ਨੱਚਾ ਐ ਨੱਚਾ ਉਰੇ ਕੀ ਬਹੂਆਂ ਨਾਲੇ।
ਹਾਂ।
ਮੈਂ ਦੇਖਿਆ ਤਿੰਨ ਚਾਰ, ਹਾਂ ਹੁਣੀ ਗੀਆਂ ਮੌਕੇ ਗੀਆਂ ਹੁਣ ਗੀਆਂ।
ਪਿੰਡ ਦੇ ਹੀ? ਹਾਂ। ਅੱਛਾ।
ਹਾਂ।
ਹਾਂ।
ਫਿਰ ਦੱਸ ਮੈਂ ਕਿਆ ਕਹੂੰਗਾ, ਮੈਂ ਤਾਂ ਦੇਖੀਆਂ ਭਾਈ ਉਰੇ।
ਫਿਰ ਹੁਣ ਜ਼ਿਆਦਾ ਗੰਦ ਹੈ ਮਤਲਬ ਕਿ।
ਫਿਰ ਗੰਦਾ ਹੁਣ ਤੇ ਗੰਦੇ ਆ, ਹੋਰ ਕਿਆ ਹੈ।
ਹਾਂ।
ਹਾਲੀ ਕਹੇ ਕਾ ਉਹ ਕਹਿੰਦਾ ਉਹ ਕਹਿੰਦੇ ਇੰਨਾ ਨਹੀਂ ਤਾਂ ਜਿੰਨਾ ਹੁਣ ਹੈ।
ਹੂੰ।
ਹੁਣ ਤਾਂ ਮਾਰੀਆਂ ਕੁੜੀਆਂ ਨੱਚਣੀਆਂ ਹੋਰ, ਉਹ ਦੂਏ ਨੂੰ ਕਹਿੰਦੇ ਬਹੂਆਂ ਨੱਚਣੀਆਂ ਹੋਰ।
ਹੂੰ। ਹੂੰ।
ਨੱਚਿਆ ਕਹਿੰਦਾ ਮੈਂ ਡਾਂਸ ਹੈ, ਡਾਂਸਰ ਹੈ ਵੀ ਉਰੇ ਕਰਨੀਆਂ।
ਇੱਧਰ ਤੁਹਾਡੇ ਇਲਾਕੇ ਦਾ ਆਸਾਰਾਮ ਭਗਤ ਹੋਇਆ ਸੁਹਾਣੇ ਵਾਲਾ, ਮੇਰੇ ਖਿਆਲ ਉਹਨੇ ਪਹਿਲਾਂ ਹੀ ਕਹਿਤਾ ਸੀ ਕਿ ਇੱਥੇ ਇਸ ਤਰੀਕੇ ਦੇ ਹਾਲਾਤ ਹੋਣੇ ਆ।
ਉਹ ਆਦਮੀ ਹੋਇਆ। ਉਹ ਕਹਿ ਗਿਆ ਤਾਂ ਵੀ ਉਰੇ ਕੰਜਰੀਆਂ ਹੀ ਪੈਦਾ ਹੋਣੀਆਂ, ਕੰਜਰੀ ਹੋਏ ਗਈਆਂ ਕੰਜਰੀਆਂ ਹੁਣ ਇਹ। ਉਹ ਕਹਿੰਦੇ ਜਿਹੜੇ ਟੀਵੀ ਲੱਗਣੇ, ਟੀਵੀ ਸਿਆਣੇ ਆਦਮੀਆਂ ਵਾਸਤੇ ਹੈ, ਪਰ ਹਮੇ ਤਾਂ ਦੇਖੂਗੇ ਟੀਵੀ ਨੂੰ ਵੀ ਇਹ ਖਬਰਾਂ ਆ ਰਹੀਆਂ, ਉਹ ਦੇਖ ਲਓ, ਉਹ ਦੇਖ ਲਓ, ਅੱਜ ਕਿਆ ਹੋ ਰਿਹਾ ਕਿਆ ਨਹੀਂ।
ਹੂੰ। ਹੂੰ।
ਉਹ ਇੱਕ ਉਹ ਫੋਨ, ਇੱਕ ਉਹ ਟੀਵੀ।
ਹੂੰ। ਹੂੰ।
ਜਦ ਕੁੜੀਆਂ ਕਿਹਦੀ ਕਰਨੀਆਂ, ਇਹ ਪੁੱਠੇ ਪਾਸਾ ਲਾਉਣੇ ਆ ਇਹਨਾਂ ਦਾ, ਉਹ
ਇਹਨੇ ਕਲਚਰ ਖਰਾਬ ਕਰ ਦਿਆ।
ਹੂੰ।
ਦੇਖਣਾ ਹੀ ਇਹਨਾਂ ਨੇ ਕੰਜਰ ਕਰਨਾ।
ਹੂੰ।
ਹਮੇ ਤਾਂ ਦੇਖੂਗੇ ਨਾ ਖਬਰਾਂ ਖਬਰਾਂ, ਹਮੇ ਤਾਂ ਖਬਰਾਂ ਦੇ ਬਗੈਰ।
ਭਾਜੀ ਇੱਕ ਹੋਰ ਵੀ ਕਹਿੰਦਾ ਸੀ ਆਸਾਰਾਮ, ਮੈਂ ਦੁੱਧ ਪੈਕਟਾਂ 'ਚ ਮਿਲੂਗਾ, ਸੱਚ ਹੋ ਗਈ ਗੱਲ ਮੇਰੇ ਖਿਆਲ।
ਸੱਚ ਹੈ, ਉਹ ਪੈਕਟਾਂ ਮਾ ਮਿਲਦਾ ਸਭ ਕੁਝ, ਉਹ ਕੀ ਕਰਦਾ, ਉਹ ਤਾਂ ਭਗਤ ਆਦਮੀ ਦਾ, ਉਹਨੇ ਤਾਂ ਰੁਪਈਆ ਲਿਆ ਹੀ ਨਹੀਂ ਕਿਸੇ ਦੇ, ਨਾ ਉਹਨੇ 1 ਰੁਪਈਆ ਲਿਆ ਕਿਸੇ ਦੇ।
ਹੂੰ। ਹੂੰ। ਹੂੰ।
ਇਹ ਗੱਲਾਂ ਤਾਂ ਹੋਈਆਂ ਨਾ।
ਹੂੰ।
ਇਹ ਉਹ ਬਹੁਤ
ਤਾਂ ਮਤਲਬ ਕਿ ਪਹਿਲਾਂ ਨਾਲੋਂ ਹੁਣ ਜ਼ਿਆਦਾ ਗੰਦ ਹੋ ਗਿਆ।
ਗੰਦ ਹੈ ਯਾਰ, ਇਸ ਟਾਈਮ ਗੰਦ ਹੈ।
ਹੂੰ।
ਹੁਣ ਤਾਂ ਗੰਦ ਘਰਾਂ ਵਿੱਚ ਵੜ ਗਏ ਯਾਰ।
ਹਾਂ।
ਘਰ ਕੇ ਵਿੱਚ ਆ, ਹੁਣ ਤਾਂ ਗੰਦੇ ਘਰ, ਘਰ ਕੇ ਵਿੱਚ ਵੀ ਗੰਦੇ ਆ। ਹੁਣ ਟੀਵੀ ਯੋ ਘਰ ਜਾ ਕੇ ਦੇਖ ਲੈ, 5 ਟੀਵੀ ਲੱਗੇ ਵੇ।
ਹੂੰ। ਹੂੰ।
ਹੁਣ ਹਮੇ ਇੱਕ ਜਗ੍ਹਾ ਹੀ ਦੇਖਣਾ ਬੈਠ ਕੇ, ਸਾਰਿਆਂ ਮਜ਼ੀਨ ਬੈਠੇ ਰਹਿਣਾ, ਇੱਕੇ ਕਮਰੇ ਵਿੱਚ ਵੜੂਗੇ ਆਪਣੇ ਮਾ।
ਹੂੰ। ਹੂੰ। ਹੂੰ।
ਹੁਣ ਮੈਨੂੰ ਕਿਆ ਪਤਾ ਕੁੜੀਆਂ ਉਹ 12ਵੀਂ ਪੜ੍ਹ ਰਹੀਆਂ, ਕੋਈ 10ਵੀਂ ਪੜ੍ਹ ਰਹੀ, ਕੋਈ 13ਵੀਂ ਪੜ੍ਹ, ਉੱਥੇ ਪੜ੍ਹ ਜੂਗੇ ਹਮੇ ਜਾ ਕੇ।
ਹੂੰ।
ਮੈਂ ਹਮੇ ਕਹੂੰਗੇ ਯਾਰ ਕੁਛ ਪੜ੍ਹਦੀ ਹੋਣੀ ਹੈ, ਮਾਸਟਰਾਂ ਨੇ ਕਿਹਾ ਹੋਣਾ ਕੁਛ।
ਹੂੰ। ਹੂੰ।
ਇੱਕ ਉਹ ਸਿਆਪਾ ਛੇੜਦੇ ਦਾ ਮਾਸਟਰ ਮਾਸਟਰਨੀਆਂ ਨੇ, ਇਹਨਾਂ ਦਾ ਫੋਨਾਂ ਪਰ ਦੇਖ ਲਓ, ਉਹ ਸਮਾਂ ਹੋਰ ਅੱਗ ਲਾਦੀ ਸਾਲੀ।
ਹੂੰ। ਹਾਂ।
ਅੱਗੇ ਆਇਓ ਅੱਗੇ ਆਇਓ, ਇਹ ਅੱਗੇ ਲਾਈ ਆਇਓ।
ਹਾਂ, ਬਿਲਕੁਲ। ਇਹ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਬਜ਼ੁਰਗਾਂ ਤੋਂ ਪੁੱਛਿਆ ਕਿ ਇਹਨਾਂ ਦੇ ਪਿੰਡ ਦੇ ਵਿੱਚ Chamkila ਲੱਗਿਆ ਸੀ ਕਈ ਸਾਲਾਂ ਪਹਿਲਾਂ, ਵਿਆਹ ਦੇ ਵਿੱਚ ਕਾਫੀ ਇਕੱਠ ਹੋਇਆ, ਤਾਂ ਸੁਣ ਕੇ ਗਾਣੇ ਉਸ ਸਮੇਂ ਦੇ ਵਿੱਚ ਨਾ ਧਾਰਮਿਕ ਗਾਣੇ ਵੀ ਸੁਣੇ ਨੇ, ਦੂਜੇ ਗਾਣੇ ਵੀ ਸੁਣੇ ਨੇ, ਪਰ ਇਹਨਾਂ ਨੂੰ ਦੱਸਿਆ ਕਿ ਪਹਿਲਾਂ ਨਾਲੋਂ ਹੁਣ ਗੰਦ ਜ਼ਿਆਦਾ ਹੋ ਗਿਆ। ਘਰ ਘਰ ਹੁਣ ਫੋਨ ਹੈ, ਫੋਨ ਦੇ ਵਿੱਚ ਅੱਜ ਕੱਲ੍ਹ ਕਿੰਨਾ ਗੰਦ ਦਿਖਾਇਆ ਜਾ ਰਿਹਾ ਹੈ, ਉੱਥੇ ਲੋਕ ਚੁੱਪ ਕਿਉਂ ਨੇ? ਅਗਰ ਚਮਕੀਲੇ ਨੇ ਕੋਈ ਗੀਤ ਲੱਚਰਤਾ ਵਾਲੇ ਗਾਏ ਨੇ, ਉਹਦੇ ਨਾਲ ਨਾਲ ਧਾਰਮਿਕ ਗੀਤ ਵੀ ਗਾਏ ਨੇ, ਪਰ ਇਸ ਨੂੰ ਲੈ ਕੇ ਚਰਚਾ ਦੇ ਵਿੱਚ।
ਯਾਰ ਇੰਨਾ ਗਲਤ ਨਹੀਂ ਥਾ ਉਹ ਜਿੰਨਾ ਆਪਾਂ ਸਮਝ ਆਇਆ ਵੀ Chamkila ਇੰਨਾ, ਉਹ ਇੰਨਾ ਗਲਤ ਥੋੜ੍ਹਾ ਥਾ।
ਹੂੰ। ਹੂੰ।
ਉਹਦੇ ਤਾਂ ਹੁਣ ਜ਼ਿਆਦਾ ਗਲਤ ਹੈ ਯਾਰ ਆਪਾਂ, ਉਹਦੇ ਤਾਂ ਹੁਣ ਇਸ ਟਾਈਮ ਜ਼ਿਆਦਾ ਗਲਤ ਹੈ ਆਪਾਂ ਚਮਕੀਲੇ ਦੇ।
ਹੂੰ। ਹੂੰ।
ਤੇ
ਗਾਣਿਆਂ ਕਰਕੇ ਨਹੀਂ ਮਾਰਿਆ, ਮਾਰਿਆ ਤਾਂ ਕਿਸੇ ਹੋਰ ਜਿੱਦ ਵਿੱਚ ਹੋਇਆ ਯਾਰ।
ਅੱਛਾ।
ਉਹਦਾ ਆਪਣੀ ਗੱਲਬਾਤ ਕੋਈ ਹੈ ਨਹੀਂ, ਮੈਨੂੰ ਤਾਂ ਪਤਾ ਨਹੀਂ ਬਈ ਕਿਹੜੀ ਗੱਲਬਾਤ ਸੀ, ਪਰ ਮੈਨੂੰ ਕਲਕੱਤਾ ਪਤਾ ਲੱਗਿਆ, ਉਰੇ ਨਹੀਂ ਪਤਾ ਲੱਗਿਆ ਪੰਜਾਬ ਮਾ।
ਹੂੰ। ਅੱਛਾ।
ਨਾ ਨਾ, ਕਲਕੱਤਾ ਬੰਗਾਲ 'ਚ ਪਤਾ ਲੱਗਿਆ ਮੈਂ ਤਾਂ, ਜਦੋਂ ਸੀਸੇ ਬਣ ਰਹੇ ਸੀ।
ਗਾਣੇ ਬਸ ਬਹੁਤ ਜਿਹੜੇ ਨਾ ਲੋਕਾਂ ਆਪ ਸੁਣੇ ਤੇ ਬਹੁਤ ਬਹੁਤ ਵਧੀਆ ਤੇ ਦੋ ਚਾਰ ਗੀਤ ਉਹਨੇ ਗਾਏ ਤੇ ਉਹ ਜਿਹੜੇ ਕਹੇ ਜਿਹੜੇ ਗੰਦੇ ਆ, ਉਹ ਦੋ ਚਾਰ ਗੀਤਾਂ ਵਿੱਚ ਸਾਰੇ ਜੇ ਇੱਕ ਵਾਰ ਗਾਤੇ ਉਹਨਾਂ
ਧਾਰਮਿਕ ਗੀਤ ਵੀ ਬਹੁਤ ਵਧੀਆ ਸੀ। ਹੁਣ ਤਾਂ ਅੱਜ ਕੱਲ ਸਾਰੇ ਗਾਇਕ ਗੰਦੇ ਹੀ ਗਾ ਰਹੇ ਆ ਕਿ ਹਾਏ ਥੋੜੀ ਕਿ ਹਰ ਨੂੰ ਮਾਰਦਾ।
ਨਹੀਂ, ਹੁਣ ਤਾਂ ਮਾਰਿਆ ਤਾਂ।
ਖੜਕੋ ਨੇ ਮਾਰਿਆ ਤਾਂ।
ਸਿੱਧੂ ਮੂਸੇਵਾਲੇ ਨੂੰ ਕਾਹਤੇ ਮਾਰਿਆ?
ਹਾਂ।
ਇਹ ਤਾਂ ਧਾਰਮਿਕ, ਇਹ ਤਾਂ ਬਿਲਕੁਲ ਜਿਹੜੇ ਆਪਣੇ ਕਲਚਰ ਨਾਲ ਸਹੀ ਗੱਲ।
ਮਾਰਿਆ ਵੀ ਜਦ ਮੈਂ ਕਹਾ ਖੜਕੋ ਨਹੀਂ ਤਾਂ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹਨਾਂ ਨੂੰ ਦੱਸਿਆ ਗਿਆ ਕਿ ਪਹਿਲਾਂ ਨਾਲੋਂ ਅੱਜ ਕੱਲ੍ਹ ਜ਼ਿਆਦਾ ਗੰਦ ਦਿਖਾਇਆ ਜਾ ਰਿਹਾ ਹੈ ਕਿ ਲਗਾਤਾਰ ਹੁਣ ਫੋਨਾਂ ਦੇ ਉੱਤੇ, ਟੀਵੀਆਂ ਦੇ ਉੱਤੇ ਬੈਠ ਕੇ ਧੀ ਭੈਣਾਂ ਜਾਂ ਫਿਰ ਆਪ ਵੀ ਜਿਹੜੇ ਉਹੋ ਜਿਹੇ ਹਾਲਾਤ ਦੇਖਣੇ ਪੈਂਦੇ ਜਿਹੜੇ ਨਹੀਂ ਦੇਖ ਸਕਦੇ, ਤਾਂ ਅੱਜ ਕੱਲ੍ਹ ਵੀ ਕਿਉਂ ਨਹੀਂ ਉਹਨਾਂ ਦੇ ਉੱਤੇ ਰੋਕ ਲਗਾਈ ਜਾਂਦੀ? ਇਸ ਨੂੰ ਲੈ ਕੇ ਉਸ ਪਿੰਡ ਦੇ ਵਿੱਚ ਤੁਹਾਨੂੰ ਸਟੋਰੀ ਦਿਖਾਈ ਹੈ ਜਿਸ ਪਿੰਡ ਦੇ ਵਿੱਚ Chamkila ਕਈ ਸਾਲਾਂ ਪਹਿਲਾਂ ਜਗ੍ਹਾ ਉੱਤੇ ਲੱਗਿਆ ਸੀ। ਵਿਆਹ ਦੇ ਵਿੱਚ 3 ਘੰਟੇ ਦੇ ਕਰੀਬ ਜਿਹੜਾ ਦੱਸਿਆ ਜਾ ਰਿਹਾ ਹੈ ਕਿ 40-50 ਹਜ਼ਾਰ ਰੁਪਏ, ਮੇਰੇ ਖਿਆਲ 20-30 ਹਜ਼ਾਰ ਰੁਪਏ ਰੇਟ ਉਸ ਟਾਈਮ ਹੋਣਾ, ਜਦੋਂ ਉਹਨਾਂ ਨੇ ਇਸ ਸਮੇਂ ਦੇ ਪਿੰਡ ਦੇ ਵਿੱਚ ਆਣ ਕੇ ਗਾਇਆ ਸੀ। ਤਾਂ ਦੇਖਦੇ ਹਾਂ ਜਿਸ ਤਰੀਕੇ ਨਾਲ ਚਮਕੀਲੇ ਦੀ ਮੂਵੀ ਆਈ ਹੈ ਤਾਂ ਕਿੰਨੇ ਕੁ ਲੋਕ ਪਸੰਦ ਕਰਦੇ ਨੇ, ਤੁਹਾਨੂੰ ਵਾਲਾ ਸਮਝ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।